ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲੱਗਿਆ ਤੇ ਦੇਣ ਲੱਗਿਆ ਉਸ ਗੁਰੂ ਘਰ ਦੇ ਇਤਿਹਾਸ ਬਾਰੇ ਜਾਣਕਾਰੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਰਸ਼ਨ ਕਰਾਉਣਾ ਜੀ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ।
ਸੋ ਸੰਗਤ ਜੀ, ਪਿੰਡ ਢਢੇੜੀ ਦੇ ਇਸ ਸਥਾਨ ਨਾਲ ਸੰਬੰਧਿਤ ਪਾਲਤ ਪੁੱਤਰ ਬਾਬਾ ਜ਼ੋਰਾਵਰ ਸਿੰਘ ਜੀ ਦਾ ਇਤਿਹਾਸ ਇਵੇਂ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਗੜ੍ਹ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਤਾਂ ਬਾਬਾ ਜ਼ੋਰਾਵਰ ਸਿੰਘ ਜੀ ਵੀ ਨਾਲ ਸਨ ਤੇ ਸਰਸਾ ਨਦੀ ਤੱਕ ਨਾਲ ਆਏ ਸਨ। ਉੱਥੋਂ ਜਦੋਂ ਉਹ ਇੱਕ ਜੱਥੇ ਵਿੱਚ, ਜਿਸ ਵਿੱਚ ਭਾਈ ਬਚਿੱਤਰ ਸਿੰਘ ਜੀ ਵੀ ਸਨ, ਉਸੇ ਜੱਥੇ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ ਵੀ ਸ਼ਾਮਲ ਸਨ। ਇਹ ਅੱਗੇ ਜਾ ਕੇ ਮਲਕਪੁਰ ਰੰਗੜਾਂ ਦੀ ਜੋ ਲੜਾਈ ਹੋਈ, ਉਹਦੇ ਵਿੱਚ ਸਾਰੇ ਸਿੰਘ ਸ਼ਹੀਦ ਹੋ ਗਏ ਸਨ ਤੇ ਭਾਈ ਬਚਿੱਤਰ ਸਿੰਘ ਜੀ ਵੀ ਗੰਭੀਰ ਜ਼ਖਮੀ ਹੋ ਗਏ ਤੇ ਬਾਬਾ ਜ਼ੋਰਾਵਰ ਸਿੰਘ ਜੀ ਵੀ ਜ਼ਖਮੀ ਹੋ ਗਏ ਸਨ। ਭਾਈ ਗੁਰਸਾ ਸਿੰਘ ਜੀ, ਭਾਈ ਸੇਵਾ ਸਿੰਘ ਜੀ, ਭਾਈ ਬੱਗਾ ਸਿੰਘ ਜੀ, ਇਹਨਾਂ ਤਿੰਨਾਂ ਜਣਿਆਂ ਨੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਇੱਕ ਗੱਡੇ ਉੱਤੇ ਪਾ ਕੇ ਲੋਹਾ ਨਗਰੀ ਪਿੰਡ ਮੰਡੀ ਗੋਬਿੰਦਗੜ੍ਹ ਲੈ ਗਏ ਸੀ। ਇਸ ਪਿੰਡ ਵਿੱਚ ਜਿੱਥੇ ਇਹਨਾਂ ਦੀ ਰਿਸ਼ਤੇਦਾਰੀ ਵਿੱਚੋਂ ਮਾਈ ਭੂਪਾ ਜੀ ਸਨ ਤੇ ਇੱਥੇ ਹੀ ਇਹਨਾਂ ਦਾ ਇਲਾਜ ਹੋਇਆ ਤੇ 9 ਬਰ 9 ਹੋਏ। ਸੋ ਇਹ ਉਹੀ ਸਥਾਨ ਆ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਇਲਾਜ ਹੋਇਆ। ਸੋ ਇਹ ਬਾਬਾ ਜ਼ੋਰਾਵਰ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਗੋਦ ਲਏ ਪੁੱਤਰ ਸਨ, ਜਾਣੀ ਕਿ ਪਾਲਤ ਪੁੱਤਰ ਸਨ। ਸੋ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ।
ਤੇ ਬਾਬਾ ਜ਼ੋਰਾਵਰ ਸਿੰਘ ਜੀ ਰਾਜਸਥਾਨ ਦੇ ਚਿਤੌੜਗੜ੍ਹ ਵਿਖੇ ਜਾ ਕੇ ਸ਼ਹੀਦ ਹੋਏ ਸਨ।
ਇਸ ਜਗ੍ਹਾ ਬਾਰੇ।
ਸੋ ਇਹ ਜਿਹੜਾ ਪਿੰਡ ਆ ਢਢੇੜੀ, ਇਹ ਬਿਲਕੁਲ ਮੰਡੀ ਗੋਬਿੰਦਗੜ੍ਹ ਦੇ ਬਿਲਕੁਲ ਨਾਲ ਹੀ ਵਸਦਾ ਏ। ਸੋ ਇੱਥੇ ਇੱਕ ਭੋਰਾ ਸਾਹਿਬ ਵੀ ਹੈ ਇਸ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕੁਝ ਪੁਰਾਤਨ ਵਸਤਾਂ ਵੀ ਪਈਆਂ ਹਨ। ਆਓ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਹਾਂ। ਸੋ ਇਹ ਪਈਆਂ ਹਨ ਕੁਝ ਪੁਰਾਤਨ ਵਸਤਾਂ। ਸੋ ਇਹ ਤੀ ਇਸ ਗੁਰੂ ਘਰ ਦਾ ਇਤਿਹਾਸ। ਜੇ ਕਹਿੰਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ।